ਮੰਦਾ ਹਾਲ ਹੈ।
ਅੜੀਏ, ਇਹ ਤਾਂ ਪਤਾ ਹੈ ਆਪਾਂ ਨੂੰ ਹਨਾ ਵੀ ਆਪਣਾ ਸਰੀਰ ਹੈ ਨਹੀਂ ਠੀਕ, ਜ਼ਰੂਰੀ ਪੰਗੇ ਲੈਣੇ ਨੇ? ਉਰੇ ਗਾਲਾਂ ਵੀ ਮਿਲਦੀਆਂ ਨੇ, ਫਿਰ ਵੀ ਨਹੀਂ ਕਰਦੇ।
ਹਾਂ।
ਫਿਰ ਉਹੀ ਕਰਦੀ ਆ ਤਾਂ।
ਧੱਕਾ ਕਰਦੀ ਹੁੰਦੀ ਦੱਸ।
ਹਾਂ, ਹੁਣ ਕਹਿੰਦੀ ਲੈ ਉਹ ਕੀ 20 ਦਿਨ ਕੀ ਜ਼ਿਆਦੇ ਨੇਗੇ ਹੈਂ?
ਰਹਿ ਨਹੀਂ ਸਕਦੇ ਵੀ 15 ਦਿਨ।
15-20 ਦਿਨ ਕੋਈ ਜ਼ਿਆਦੇ ਵੀ ਨਹੀਂ ਹੈਗੇ।
ਉਹਨਾਂ ਦੇ ਸੱਸ ਹੈਗੀ ਆ ਕਰਨ ਵਾਲੀ।
ਹਾਂ।
ਕਰਨ ਵਾਲੀ ਤਾਂ ਹੋਊਗੀ ਉਹਨਾਂ ਦੇ।
ਉਹਨਾਂ ਤਾਂ ਹੁੰਦੀ ਹੈ, ਇਹਦੇ ਕੋਲ ਸਾਰਾ ਕੰਮ ਕਰਾ ਜਾਂਦੀ ਹੈਗੀ ਹਨਾ।
ਫੇਰ?
ਤੇ ਫਿਰ ਇਹਨੂੰ ਆਪ ਤਾਂ ਫਿਰ ਇਹ ਤਾਂ ਇਹ ਆਪ ਹੀ ਨਹੀਂ ਬੁਲਾ ਕੇ ਰਾਜੀ, ਉਹ ਤਾਂ ਆ ਜੇ।
ਹੁਣ ਆਏਂ ਕਹਿੰਦੇ ਫਾਹਾ ਵੱਢਤਾ ਤੇਰਾ ਵਿਆਹ ਹਨਾ। ਕੀ ਕਰੇ ਚੱਲ।
ਉਹਦੇ ਕੋਲ ਕਿਹੜਾ ਫੋਨ ਹੈਗਾ ਵੀ ਮੈਂ ਫੋਨ ਤੇ ਪੁੱਛ ਲੂੰ।
ਕਿੰਨਾ ਗਈ ਹੈ?
ਕਹਿੰਦੀ ਤੀ ਮੈਂ ਜਾਊਂ, ਕਹਿੰਦੀ ਬਰੱਟੇ।
ਕਿ ਫੋਨ ਨਹੀਂ ਰੱਖਦੇ ਤੂੰ?
ਨਾ ਬਈ, ਖਰਾਬ ਹੋ ਗਿਆ ਉਹਦਾ ਫੋਨ, ਮੁੜ ਕੇ ਲਿਆਈ ਨੀ।
ਕਿੱਡੀ ਉਹਨੇ ਵਿਆਹ ਨਹੀਂ ਕਰਦਾ ਇਹਦਾ ਹਲੇ।
ਹੁਣ ਘਰ ਪਾ ਕੇ ਕਰਨਗੇ।
ਚਲੋ।
ਪ੍ਰਾਹੁਣੇ ਨੂੰ ਕਿੱਥੇ ਬਿਠਾਉਂਦੇ ਇੱਕ ਕਮਰੇ 'ਚ।
ਇੱਕ ਕਮਰਾ ਦੇ ਉਹਨਾਂ ਦੇ?
ਹੋਰ, ਇੱਕੇ ਤਾਂ ਕਮਰਾ ਹੈ।
ਇੱਕ ਭਾਈ ਵੀ ਇਹਦਾ?
ਹਾਂ। ਹੋਰ ਲੱਪੀ, ਤੈਂ ਦੇਖਿਆ? ਤੂੰ ਕਿਹੜਾ ਮੱਲਾ ਜਾਣਦੀ ਇੱਧਰਲਿਆਂ ਨੂੰ?
ਮੈਂ ਨੀ ਜਾਣਦੀ
ਜਾ ਪਰਾਂ।
ਹਰੀ ਦੀ ਕੁੜੀ ਆ ਇਹ?
ਕੈਸ ਨਾ, ਹਰੀ ਦੇ ਹੈ ਹੀ ਨਹੀਂ ਕੁੜੀ, ਜੈਲੇ ਦੇ ਆ। ਤੇ ਕੀ ਕਹਿੰਦੀ ਮੈਂ? ਮੈਂ ਕੀ ਪਤਾ ਨਹੀਂ, ਮੈਂ ਤਾਂ ਗੱਲੇ ਭੁੱਲ ਗਈ। ਤੈਨੂੰ ਸਾਰਿਆਂ ਨੂੰ ਜਾਣਨਾ ਚਾਹੀਦਾ। ਤੈਨੂੰ ਕੈ ਸਾਲ ਹੋ ਗਏ ਸੱਚੋਂ ਆਈ ਨੂੰ?
ਚੌਥਾ ਸਾਲ ਲੱਗ ਗਿਆ।
ਤੈਨੂੰ ਚੌਥਾ ਸਾਲ ਲੱਗ ਗਿਆ, ਹਜੇ ਤੱਕ ਤੈਨੂੰ ਆਪਣੇ ਪਹੇ ਤੇ ਐ ਨਹੀਂ ਪਤਾ ਵੀ ਕੌਣ ਕਿਹਦਾ ਜਵਾਕ ਹੈ ਨਾ? ਨਹੀਂ ਪਤਾ ਨਾ। ਮੈਂ ਸਾਰੇ ਪਿੰਡ ਨੂੰ ਜਾਣ ਲੱਗ ਗਈ। ਕਿਹੜੀ ਦੁਨੀਆ 'ਚ ਰਹਿੰਦੀ ਆ ਤੂੰ?
ਮੈਂ ਬਾਹਰ ਹੀ ਨਹੀਂ ਆਉਂਦੀ।
ਹਾਂ, ਬਾਹਰ ਨਹੀਂ ਆਉਂਦੀ ਹੈਗੀ। ਨਾ ਭੈਣੇ, ਮੈਨੂੰ ਦੇਖ ਲੈ, ਮੈਨੂੰ ਲੱਗ ਗਿਆ 13ਵਾਂ ਸਾਲ ਉਰੇ ਆਈ ਨੂੰ। ਮੈਂ A to Z ਸਾਰਿਆਂ ਨੂੰ ਜਾਣ ਲੱਗ ਗਈ ਹੁਣ। ਮੈਨੂੰ ਤਾਂ ਸਾਰਾ ਪਿੰਡ ਜਾਣਦਾ ਅੜੀਏ।
ਨਾਲੇ ਮੈਨੂੰ ਨਹੀਂ ਜਾਣਦਾ ਹੁਣ।
ਆ ਮੈਂ ਨਹੀਂ ਜਾਣਦੀ, ਮੈਨੂੰ ਸਾਰੇ ਜਾਣਦੇ ਨੇ। ਮੈਨੂੰ ਜਦੇ ਕਹਿੰਦੇ ਨੇ, ਕੁੜੇ ਤੂੰ ਮੇਲੇ ਦੀ ਨੂੰਹ ਹੈ, ਸਾਡੇ ਬੁੜੇ ਦਾ ਨਾਂ ਲੈ ਕੇ।
ਵਧੀਆ, ਜਾਣ ਪਛਾਣ ਤਾਂ ਹੈ ਹੀ ਆ ਪਿੰਡ ਚ ਕਹਦੇ।
ਖਰ ਮੈਂ ਨਾ ਸਭ ਨੂੰ ਬੁਲਾਉਣੀ ਵੀ ਆ। ਹੁਣ ਦੇਖੇ ਕੱਖਾਂ ਵਾਲੀਆਂ ਆਉਂਦੀਆਂ ਨੇ ਹੈਂ।
ਹੂੰ।
ਮੈਂ ਕੱਖਾਂ ਵਾਲੀਆਂ ਨੂੰ ਸਾਰਿਆਂ ਨੂੰ ਬੁਲਾਉਂਗੀ। ਮੈਂ ਅਗਲੇ ਨੂੰ ਖੜਾ ਲੈਂਦੀ ਹਾਂ, ਮੈਂ ਗੱਲਾਂ ਕਰਦੀ ਹਾਂ ਅਗਲਿਆਂ ਨਾਲ, ਹਨਾ।
ਹਾਂ।
ਫਿਰ ਕੀ ਹੁੰਦਾ ਹੈਗਾ, ਬੋਲ ਚਾਲ ਹੁੰਦੀ ਆ, ਹਨਾ।
ਹਾਂ।
ਕੀ ਪਤਾ ਪਰਮਾਤਮਾ ਕਦ ਲੈ ਜਾਣਾ, ਕਦ ਫੂਕ ਨਿਕਲ ਜੂ, ਕੋਈ ਯਾਦ ਹੀ ਕਰ ਲੂਗਾ ਵੀ ਚੰਗੀ ਤੀਗੀ, ਬੁਲਾ ਲੈਂਦੀ ਤੀ।
ਹੂੰ। ਹੂੰ।
ਮੈਂ ਨੀ, ਮੈਂ ਤਾਂ ਸਾਰਿਆਂ ਨੂੰ ਬੁਲਾਉਣੀ ਆ।
ਹਾਂ।
ਨੀ ਕੀ ਲੈ ਕੇ ਜਾਣਾ ਜੱਗ ਤੇ, ਊਈਂ ਲੋਕ ਲੜ ਲੜ ਕੇ ਮਰ ਜਾਂਦੇ ਨੇਗੇ ਹੈਂ।
ਹੂੰ।
ਨਾਲੇ ਅੱਜ ਕੱਲ੍ਹ ਤਾਂ ਹੀ ਨਹੀਂ ਪਤਾ ਕੀ ਕਦੋਂ ਕੀ ਹੋ ਜਾਣਾ। ਹਨਾ।
ਹੂੰ।
ਫੇਰ ਵੀ ਦੁਨੀਆ ਹਨਾ ਹਾਏ ਬੂ ਹਾਏ ਬੂ ਚੱਲੀ ਜਾਂਦੀ ਹੈ।
ਨਹੀਂ ਜੱਗ ਤੇ ਤਾਂ
ਹੋਰ।
ਸੋਹਣੀ ਕੁਛ ਲੈ ਕੇ ਆਣਾ ਤਾਂ ਨਹੀਂ ਜਾਣਾ।
ਨਹੀਂ, ਕੁਛ ਨਹੀਂ ਲੈ ਕੇ ਜਾਣਾ, ਸਾਰਾ ਉਰੀ ਰਹਿ ਜੂਗਾ।
ਲੋਕ ਹਾਏ ਪੈਸਾ ਕਰਦੇ ਨੇ, ਹਾਏ ਜ਼ਮੀਨ ਜਾਇਦਾਦ ਕਰਦੇ ਨੇ।
ਹੋਰ ਨਾ ਕੁਛ ਨਾਲ ਨਹੀਂ ਜਾਂਦਾ।
ਜਿੰਨਾ ਦੇ ਤਾ ਰੱਬ ਨੇ ਸ਼ੁਕਰ ਕਰੋ ਉਹਦਾ।
ਹੋਰ ਆਪਾਂ ਤਾਂ ਆਪ ਕਹਿੰਦੇ ਜਿੰਨਾ ਪਰਮਾਤਮਾ ਨੇ ਦਿੱਤਾ ਬਹੁਤ ਹੈ।
ਹੂੰ।
ਨਾ ਯਾਰ, ਸਾਰਾ ਦਿਨ ਜੱਫੀਆਂ ਪਾਉਂਦੀ ਰਹਿੰਦੀ ਸੀਗੀ ਹਨਾ। ਜਦੋਂ ਇਹ ਤੇ ਉਹ ਡਿੱਗਦਾ ਗ੍ਰਹਿ ਡਿੱਗਦਾ ਦੇਖ ਹਨਾ, ਕਿੰਨਾ ਡਿੱਗਦਾ ਇੱਕੋ ਲਖਤ।
ਹੂੰ।
ਕਿੰਨਾ ਡਿੱਗਿਆ, ਸੱਟ ਲੱਗੀ ਅੱਜ ਜੇ ਗਿਰੀ ਤਾਂ ਉਹਦਾ ਪਹੁੰਚਾ ਟੁੱਟਿਆ ਹੈ।
ਹੂੰ, ਜਿੰਨਾ ਹੁਣ ਲੋਕ ਮਾੜਾ ਕਰਦੇ ਨੇ ਓਨਾ ਹੀ ਭੁਗਤਣਾ ਪੈਂਦਾ।
ਨਹੀਂ ਐ ਨਾ ਕਿਸੇ ਦਾ ਮਾੜਾ ਕਰੋ ਨਾ, ਜੇ ਕਿਸੇ ਦਾ ਚੰਗਾ ਨਹੀਂ ਹੁੰਦਾ ਤਾਂ ਕਿਸੇ ਦਾ ਮਾੜਾ ਵੀ ਨਾ ਕਰੋ।
ਉਹੀ ਤਾਂ।
ਫੇਰ ਵੀ ਹਟਦੇ ਨੀ। ਬੁਟੀਕ ਖੋਲੀਏ ਆਪਾਂ?
ਹੋਰ
ਚੱਲ ਪੂਗਾ ਕੰਮ?
ਚੱਲ ਪਊ, ਦੇਖ ਲੈ। ਇੰਸਟਾ ਤੇ ਪਾ ਲਿਆ ਕਰਾਂਗੇ, ਯੂਟਿਊਬ ਤੇ ਪਾ ਲਿਆ ਕਰਾਂਗੇ।
ਇੰਸਟਾ ਤੇ ਆਪਾਂ ਨੂੰ ਕੋਈ ਫੋਲੋ ਤਾਂ ਕਰਦਾ ਨੀ।
ਆਪੀ ਕਰਨਗੇ।
ਮੈਨੂੰ ਇੱਕ ਦਿਨ ਤਾਂ ਅਗਲਾ ਫੋਲੋ ਕਰ ਦਿੰਦਾ, ਅਗਲੇ ਦਿਨ ਅਨਫੋਲੋ।
ਉਹ ਕੋਈ ਹੋਰ ਨਹੀਂ ਬਣਾਊਗਾ ਵਿੱਚ।
ਮੈਂ ਤਾਂ ਇੰਨੀ ਹਾਸੀ ਆਉਂਦੀ ਵੀ ਮੈਨੂੰ ਫੋਲੋ ਹੀ ਨਾ ਕਰੋ ਮੈਨੂੰ, ਜੇ ਮੈਨੂੰ ਅਨਫੋਲੋ ਕਰਨਾ। ਐ ਪਤਾ ਨੀ ਕਾਹਤੋਂ ਕਰਦੇ ਨੇਗੇ।
ਨਹੀਂ ਗੱਲ ਮੇਰੇ ਨਾਲ ਹੀ ਬਹੁਤ ਨੇ।
ਮੈਨੂੰ ਬਹੁਤ ਪਸੰਦ ਹੈ। ਤਾਂ ਹੀ ਮੈਂ ਕਿਸੇ ਨੂੰ ਫੋਲੋ ਨਹੀਂ ਕਰਦੀ। ਫਿਰ ਜੇ ਮੈਂ ਕਿਸੇ ਨੂੰ ਫੋਲੋ ਕਰ ਦੂੰਗੀ, ਅਸੀਂ ਜੇ ਬੇਈਮਾਨ ਨੇ ਕਿ ਤਾਂ ਫੋਲੋ ਕਰ ਲੈਂਦੇ ਨੇ। ਜੇ ਮੈਂ ਅਗਲੇ ਨੂੰ ਫੋਲੋ ਕਰ ਲੂੰਗੀ, ਐ ਨਹੀਂ ਪਤਾ ਅਗਲੇ ਆਥਣ ਤੱਕ ਮੈਨੂੰ ਅਨਫੋਲੋ ਕਰ
ਹਾਂ, ਉਹ ਅਗਲਾ।
ਭਾਲਦੇ ਫਿਰੀ ਜਾਵੇ ਵੀ ਕਿਹਨੇ ਅਨਫੋਲੋ ਕਰਤਾ ਕਿਹਨੇ।
ਹੂੰ।
ਅੱਜ ਤਾਂ ਮੈਂ ਮੇਰੇ ਮੁੰਡੇ ਨੂੰ ਛੱਡ ਕੇ ਆਉਂਗੀ।
ਕਿੱਥੇ?
ਸੈਂਟਰ, ਉਹ ਸੈਂਟਰ ਆ ਗਿਆ।
ਟਿਊਸ਼ਨ ਵੀ ਨਹੀਂ ਜਾਂਦੀ।
ਟਿਊਸ਼ਨ ਤੇ ਛੱਡ ਕੇ ਆਉਂਗੀ ਅੱਜ ਉਹਨੂੰ, ਲਾ ਤਾ ਮੈਂ ਉਹ ਟਿਊਸ਼ਨ ਤੇ।
ਵਧੀਆ ਪੜ੍ਹ ਜੂਗਾ।
ਹੋਰ ਮੈਨੂੰ ਕੱਲ ਰੋਇਆ ਭਾਈ ਆ ਕੇ, ਮੈਂ ਕਿਹਾ ਮਨਿੰਦਰਾ ਤੂੰ ਨਾ ਮੈਂ ਟਿਊਸ਼ਨ ਤੇ ਲਾ ਤਾ, ਮੈਂ ਕਿਹਾ ਤੈਨੂੰ ਤਾਂ ਮੈਂ ਕਿਹਾ ਹੁਣ ਤੋਂ ਮੈਂ ਟਿਊਸ਼ਨ ਤੇ ਛੱਡ, ਟਿਊਸ਼ਨ ਵਾਲੀ ਨੂੰ ਕਹਿ ਕੇ ਆਉਂਗੀ। ਮੈਂ ਟਿਊਸ਼ਨ ਵਾਲੀ ਨੂੰ ਕੱਲ ਫੋਨ ਕਰਤਾ, ਡਿੱਕਿਆ ਹੋਣਾ ਵਿਚਾਰੇ ਨੇ, ਉਹਨੇ ਵੀ ਆਇਆ ਨਹੀਂ ਵੀ ਅਮਰਿੰਦਰ। ਕੱਲ ਮੇਰੀ ਬੀਬੀ ਨੂੰ ਕਹਿੰਦਾ ਹਾੜੇ ਨਾਨੀ ਅੱਜ ਨਹੀਂ ਮੈਂ ਜਾਂਦਾ, ਤੜਕੇ ਜਾਊਂਗਾ। ਕੱਲ ਉਹ ਕੁੱਟਿਆ ਸਕੂਲ 'ਚ, ਕੰਮ ਨਹੀਂ ਪੂਰਾ ਕਰਕੇ ਲੈ ਕੇ ਜਾਂਦਾ ਅੜੀਏ ਹੁਣ। ਆਹ 40 ਦਿਨਾਂ ਦੀਆਂ ਛੁੱਟੀਆਂ ਨੇ ਤਾਂ ਜਮਾ ਫੱਟੀ ਪੋਚਤੀ ਇਹਨਾਂ ਨੇ।
ਹੋਸਟਲ ਚ ਲਾ ਦੇ ਇਹਨੂੰ ਫਿਰ, ਔਖਾ ਹੈ।
ਨਾ ਨੀ ਭੈਣੇ, ਅਸੀਂ ਇਕੱਲੇ ਕੀ ਕਰਾਂਗੇ? ਇਸੇ ਨਾਲ ਤਾਂ ਅਸੀਂ ਰਹਿੰਦੇ ਹਾਂ।
ਹੋਸਟਲ ਜਾਇਆ।
ਉਹ ਤਾਂ ਸਾਰਾ ਦਿਨ ਉਹਦੇ ਨਾਲ, ਅਮਰਿੰਦਰ ਨਾਲ ਸਾਰਾ ਦਿਨ ਦੇਖ ਜਵਾਕ ਨਾਲ ਲੱਗੇ ਰਹਿੰਦੇ ਆਂਗੇ। ਕਦੇ ਉਹਦੇ ਮਾਰਿਆ, ਕਦੇ ਉਹ ਰਵਾ ਤਾ, ਕਦੇ ਉਹ ਬਰਿਆ ਲਿਆ, ਕਦੇ ਚੌੜ ਕਰਨ ਲੱਗ ਗਿਆ। ਫਿਰ ਤਾਂ ਅਸੀਂ ਡੰਗਰਾਂ ਵਰਗੇ ਹੋ ਜਾਂਗੇ, ਫੇਰ ਸਾਡਾ ਜੱਗ ਤੇ ਕੀ ਜਿਉਣਾ। ਨਾ ਭੈਣੇ।
ਐ ਬੰਦਾ ਥੋੜਾ ਜਿਹਾ ਮੁੰਡਾ ਸੁਧਰ ਜੂ ਕੋਈ ਰਹਿਣ ਸਹਿਣ।
ਨਾ, ਉਰੇ ਟਿਊਸ਼ਨ ਤੇ ਲਾ ਦੂੰਗਾ, ਜਦ ਤੱਕ ਪੇਪਰ ਨਹੀਂ ਹੁੰਦੇ ਉਦ ਤੱਕ ਟਿਊਸ਼ਨ ਤੇ ਰੱਖੂੰਗਾ। ਹੁਣ ਮੈਂ ਅੱਜ ਛੱਡ ਕੇ ਆਉਂਗੀ। ਨਾ ਆਪਦੇ ਜਵਾਕ ਨਾਲ ਇਹ ਤਾਂ ਜੀ ਲੱਗਦਾ ਹਨਾ, ਫਿਰ ਕੱਲਿਆਂ ਦਾ ਕੀ ਫਾਇਦਾ, ਫੇਰ ਤਾਂ ਜਾਣ ਨੂੰ ਜੀ ਨਹੀਂ ਕਰਨਾ।
ਐ ਫਿਰ ਆਪਾਂ ਰਹਿਣਾ ਸੁੱਖ ਰਹਿੰਦਾ ਵਧੀਆ ਕੋਲ ਆਪਾਂ ਨੂੰ ਬਣਾ ਲਈ।
ਨਾ ਉਰੇ ਸਿੱਖ ਜੂਗਾ ਭੈਣੇ, ਹੋਸਟਲ ਨਾਲੋਂ ਤਾਂ ਹੀ ਠੀਕ ਆ। ਜਾਣ ਨਹੀਂ ਦੇਣਾ ਰਿਸ਼ਤੇਦਾਰਾਂ ਨੇ, ਇੱਕ ਜਵਾਕ ਹੈ ਕਹਿਣਗੇ ਜੇ ਉਹੀ ਤੁਸੀਂ ਉੱਥੇ ਭੇਜਤਾ। ਨਾ ਮੇਰਾ ਤਾਂ ਆਪਦਾ ਮਨ ਨਹੀਂ, ਮੈਂ ਤਾਂ ਮਨਿੰਦਰ ਨੂੰ ਕਿਤੇ ਊਂ ਨਹੀਂ ਭੇਜਦੀ ਹੈਗੀ, ਜੇ ਜਾਊਂਗੀ ਨਾਲ ਜਾਊਂਗੀ।
ਮੈਂ ਵੀ ਹੋਸਟਲ 'ਚ ਹੀ ਪੜ੍ਹੀ ਹੋਈ ਹਾਂ।
ਉੱਥੇ ਰਿਹਾ ਕਰਦੀ ਬੇਟੇ ਵੀ ਹੋਸਟਲ ਹੈ।
ਹੋਰ ਕੁੜੀਆਂ ਦਾ ਉੱਥੇ।
ਹੈਂ?
ਹਾਂ, ਸਰਕਾਰੀ ਹਸਪਤਾਲ ਨਹੀਂ?
ਹਾਂ।
ਉਹ ਸਾਹਮਣੇ ਇੱਕ।
ਸਕੂਲ ਆ ਤਾਂ ਸਰਕਾਰੀ।
ਕਸਤੂਰਬਾ ਗਾਂਧੀ ਹੋਸਟਲ ਆ ਉਹ, ਮੈਨੂੰ ਨਾਮ ਭੁੱਲ ਗਈ ਮੈਂ।
ਅੱਛਾ।
ਹੋਰ।
ਮੈਨੂੰ ਨਹੀਂ ਫਿਰ ਪਤਾ।
ਖਾਣਾ ਪੀਣਾ ਰਹਿਣਾ ਸਹਿਣਾ ਸਭ ਫਿਰ ਸਰਕਾਰੀ ਸੀ।
ਫਰੀ ਨਾ ਭੈਣੇ, ਉਰੀ ਪੜ੍ਹਾ ਲਾਂਗੇ ਜਿੰਨਾ ਕਿਸਮਤ 'ਚ ਪੜ੍ਹਾਈ
ਟਿਊਸ਼ਨ ਵੀ ਲੱਗਦਾ ਉੱਥੇ ਦਿਨ ਰਾਤ। ਤੜਕੀ ਉੱਠਣ ਸਾਰ ਨਹਾ ਧੋ ਕੇ ਰੋਟੀ ਖਾ ਕੇ ਪਰੌਂਠੇ ਬਣਦੇ ਨੇ, ਪਰੌਂਠੇ ਖਾ ਕੇ ਚਾਹ ਮਿਲਦੀ ਆ, ਆਥਣੇ ਟੀਵੀ ਦੇਖਣ ਨੂੰ ਦਿੰਦੇ ਨੇ।
ਮੁੰਡੇ ਤਾਂ ਨਹੀਂ, ਕੁੜੀਆਂ ਹੋਣੀਆਂ।
ਮੁੰਡਿਆਂ ਦਾ ਅਲੱਗ, ਉਹ ਤਾਂ ਮੁੰਡਿਆਂ ਦਾ ਹੋਰ ਕਿਤੇ ਹੋਣਾ, ਉਰੇ ਤਾਂ ਕੁੜੀਆਂ ਕੁੜੀਆਂ ਦਾ। ਤੇ ਤਿਆਰ ਹੋ ਕੇ, ਨਹਾ ਧੋ ਕੇ, ਬੁਰਸ਼ ਬਰਸ਼ ਕਰਕੇ, ਰੋਟੀ ਖਾ ਕੇ, ਸਕੂਲ ਲਾਈਨ 'ਚ ਲੱਗ ਕੇ, ਸਕੂਲ ਜਾ ਕੇ ਆ ਕੇ ਦੋ ਚਾਹ ਚੂਹ ਪੀ ਕੇ, ਕੱਪੜੇ ਬਦਲ ਕੇ, ਜਿਹਨੇ ਨਹਾਉਣਾ ਨਹਾ ਲੇ, ਟਿਊਸ਼ਨ ਸਟਾਰਟ 3 ਵਜੇ, 2 ਵਜੇ ਸਕੂਲ ਛੁੱਟੀ ਦਾ, 3 ਵਜੇ ਨੂੰ ਟਿਊਸ਼ਨ ਸਟਾਰਟ 5 ਵਜੇ ਤੱਕ।
3 ਤੋਂ 5 ਚੱਲੂਗਾ ਵੀ ਬੱਚਾ ਉੱਥੇ, ਹਨਾ?
5।
ਨਹੀਂ, ਇੰਨਾ ਵੀ ਪੜ੍ਹਾਈ ਦਾ ਜ਼ੋਰ ਨਹੀਂ। ਕੱਲ੍ਹ ਹਾੜੇ ਜੇ ਕੱਢਣ ਲੱਗ ਗਿਆ, ਮੈਂ ਤਾਂ ਤਾਂ ਨਹੀਂ ਜਾਣ ਦਿੱਤਾ ਹੈਗਾ। ਮੈਂ ਕਿਹਾ ਚੱਲ ਅੱਜ ਤਾਂ ਚੱਲ।
ਫੇਰ
ਕੱਲ੍ਹ ਬਈ ਉਹਦੇ ਸਰ ਦਾ ਫੋਨ ਆ ਗਿਆ, ਫਿਰ ਮੈਂ ਤਾਂ ਹਰਖ ਜਿਹਾ ਚੜ੍ਹ ਗਿਆ। ਮੈਂ ਕਿਹਾ ਹੁਣ ਤਾਂ ਇਹਨੂੰ ਫਸਾਣਾ ਪਊਗਾ।
ਬਈ ਟੀਵੀ ਦੇਖਦਾ ਸਾਰਾ ਦਿਨ।
ਟੀਵੀ ਨਾ ਲਾ ਕੇ ਜਾ।
ਕੱਲ ਲਾਇਆ ਹੀ ਨੀ ਸਾਰਾ ਦਿਨ, ਆਥਣੇ ਲਾਇਆ। ਮੋਬਾਇਲ ਤਾਂ ਦੇਖੋ ਉਹਨੂੰ ਮੈਂ ਦੇਖਣ ਹੀ ਨੀ ਦਿੰਦੀ, ਫੋਨ ਤਾਂ ਬੰਦ ਹੈਗਾ। ਕੀ ਦੇਖਾਂ? ਠੀਕ ਹੈ। ਚਲੋ ਬੁਟੀਕ ਖੋਲਦੇ ਹਾਂ ਆਪਾਂ। ਕਿਸੇ ਨੇ ਸਾਥ ਹੀ ਨਹੀਂ ਦੇਣਾ, ਹੈਨਾ?
ਤਾਂ ਕੀ ਕਰੇ ਮਾਸੀ?
ਜੀ ਤਾਂ ਬਹੁਤ ਕਰਦਾ ਵੀ ਕੋਈ ਕੰਮ ਛੇੜ ਲਈਏ, ਹੈਨਾ, ਹੈਂ?
ਪੈਸਾ ਤਾਂ ਲੱਗੂ।
ਜੇ ਮੇਰੀ ਗੱਲ ਸੁਣੋ, ਜੇ ਤਾਂ ਬਾਹਰ ਜਾਈਏ, ਫੇਰ ਤਾਂ ਲੋਕ ਕਹਿਣਗੇ ਪਤਾ ਨੀ ਕਾਹਤੋਂ ਜਾਂਦੀਆਂ ਨੇ ਰੋਜ਼ ਬਾਹਰ, ਘਰੇ ਕੋਈ ਕੰਮ ਨਹੀਂ ਹੈਗਾ, ਹੈਂ। ਫੇਰ ਉਹ ਵੇਹਲਿਆਂ ਦਾ ਟਾਈਮ ਪਾਸ ਨਹੀਂ, ਉਹ ਵੇਹਲਿਆਂ ਦਾ ਕੰਮ ਨਹੀਂ ਚੱਲਦਾ, ਹਨਾ। ਚਾਰ ਪੈਸੇ ਕਮਾਈਏ, ਘਰੇ ਆਉਣ, ਹਨਾ, ਫੇਰ ਇਹ ਟਾਈਮ ਪਾਸ ਹੁੰਦਾ। ਹੁਣ ਕੀ ਖਾਣ ਖਾਣ ਵਾਲੇ ਹੈਗੇ, ਕਮਾਉਣ ਵਾਲਾ ਕੋਈ ਹੈ ਨਹੀਂ।
ਉਹੀ ਤਾਂ ਗੱਲ ਹੈ। ਜਾਂ ਤਾਂ ਮਸ਼ੀਨ ਲਿਆਵੇ ਕਢਾਈ ਵਾਲੀ।
ਨਹੀਂ, ਉਹ ਵੀ ਸਿੱਖਣੀ ਪਊਗੀ।
ਨਹੀਂ, ਉਹ ਪਤਾ ਨੀ 1.5 ਲੱਖ ਵਾਂਗੂ ਆਉਂਦੀ, ਲੱਖ ਦੀਆਂ।
1.5 ਲੱਖ ਕਿੱਥੋਂ ਲਿਆਵਾਂਗੇ?
ਨਾ, ਗੱਲ ਕਹਿਣ ਦੀ ਕਰਦੀ ਆ, ਉਹ ਲਿਆਵੇ ਜਾਂ ਦੂਜੀ ਲਿਆਵੇ।
ਕੋਈ ਰਿਸ਼ਤੇਦਾਰ ਵੀ ਨਹੀਂ ਐ ਜਿਹਾ ਖਾਣਾ, ਕੋਈ ਐ ਕਹਿ ਦੂਗਾ, ਲੈ ਵਿਆਜ ਵਿਊਜ ਤੇ ਲੈ ਲੈ, ਊਂ ਤਾਂ ਕਿੱਥੇ ਦੇਣੇ ਨੇਗੇ। ਨਹੀਂ, ਐ ਅਗਲੇ ਨੂੰ ਐ ਹੋ ਜਾਂਦਾ ਵੀ ਕਿਹੜਾ ਅਗਲਾ ਮੋੜੂਗਾ, ਹਨਾ।
ਸਹੀ ਗੱਲ, ਅੱਜ ਕੱਲ੍ਹ ਦਿੰਦਾ ਨਹੀਂ।
ਦਿੰਦਾ ਨੀ।
ਮਾਸੀ ਪਰਖ ਕੇ ਦੇਖੀਂ, ਵਿਆਜ ਤੇ ਪੈਸੇ ਲੈ ਕੇ ਦੇਖ ਤੂੰ ਹੁਣ।
ਕੋਈ ਨੀ ਦਿੰਦਾ।
ਕੋਈ ਨੀ ਦਿੰਦਾ।
ਸਾਡੇ ਰਿਸ਼ਤੇਦਾਰ ਇੰਨੇ ਇੰਨੇ ਤਕੜੇ ਨੇਗੇ, ਹਨਾ, ਕਦੇ ਚੰਦਰੇ ਐ ਨੀ ਕਹਿੰਦੇ, ਲੈ ਬਈ।
ਕੋਈ ਨੀ ਕਹਿੰਦਾ।
ਹਨਾ।
ਵੀ ਚੱਲ ਕੋਈ ਗੱਲ ਨੀ ਭੈਣੇ, ਤੂੰ ਲੈ ਪੈਸੇ, ਤੈਨੂੰ ਲੋੜ ਆ, ਕਦੋਂ ਮਰਜ਼ੀ।
ਹਾਂ, ਕਦੇ ਮੱਚਣ ਦੇ ਘਰ ਗਾਲਾਂ ਤਾਂ ਕਾਹਨੂੰ ਦੇਣੀਆਂ, ਸੱਚੇ ਪਾਤਸ਼ਾਹ ਆਪਦੇ ਘਰੇ ਦੇ, ਆਪਦੇ ਘਰੇ ਦੇਵੇ। ਉਰਾਂ ਦੀ ਆ ਜਾ ਓਏ ਅਮਰਿੰਦਰ।
ਕੀ ਟਾਈਮ ਹੋ ਗਿਆ? 2 ਵੱਜ ਗਏ ਸੀ।
ਉਧਰ ਮੈਂ ਬਾਹਰ ਲਾਤਾ। 2:30 ਵੱਜ ਰਹੇ ਹੋਣਗੇ।
ਮੋਬਾਈਲ ਤੇਰੇ ਕੋਲ ਲਾਈਨ ਚ ਲੱਗ ਗਿਆ।
ਤੂੰ ਨਹੀਂ ਹੈਗੀ ਵਿੱਚ। ਖੁੱਲ੍ਹਾ ਲਾਇਆ ਕਿਨੇ ਆ? ਖੁੱਲ੍ਹਾ ਆਪਦੇ ਤਾਂ ਨਹੀਂ ਖਿੱਚਿਆ। ਕਿੰਨਾ ਖੋਲ ਜਾਣ ਕੇ ਕਰਦਾ ਵੀ ਅਰੇ, ਅਰੇ ਪੂਰਾ ਬੈਵਤੀ ਹੈ। ਹਾਏ, ਬਾਏ।
ਉਹ ਇੰਸਟਾ ਤੇ ਆਈਡੀ ਕਿਹਦੀ ਬਣਾ ਰੱਖੀ ਹੈ?
ਕਿਨੇ?
ਇੰਸਟਾ ਤੇ ਆਈਡੀ ਹੈਗੀ ਆਪਣੀ?
ਹਾਂ, ਮੇਰੀ ਆਈਡੀ ਇੰਸਟਾ ਤੇ।
ਹੈ ਤੇਰੀ ਹੈ?
ਯਾ।
ਮੇਰੀ ਬਣਾ ਰੱਖੀ ਹੈ।
ਨਹੀਂ, ਮੇਰੀ ਆ, ਮੈਂ ਤਾਂ ਤੇਰਾ ਤਾਂ ਕੱਟਤਾ।
ਪਈ ਤਾਂ ਹੈਗੀ ਹੈ।
ਤੂੰ ਨਿੱਕਾ ਜਿਹਾ ਬੱਚਾ। ਤੇਰੇ ਨਾਂ ਤੇ ਆਈਡੀ ਬਣਾ ਕੇ ਕਰਨਾ।
ਪਈ ਤੇ ਹੈਗੀ
ਕੰਜਰਾ, ਉਹ ਤਾਂ ਆਪਾਂ ਦੀ ਮੰਮੀ ਦੇ ਸੱਟ ਵੱਜੀ।
ਹਾਂ।
ਉਹਦਾ ਤਾਂ ਗੁੱਟ ਟੁੱਟ ਗਿਆ।
ਹਾਂ, ਫਿਰ?
ਪਲਾਸਟਰ ਕਰਾ ਕੇ ਨਾਨੀ ਉੱਥੇ ਜਾ
ਸਾਨੂੰ ਕਹਿੰਦੀ ਗੱਪ ਕਿੰਨੇ ਮਾਰਦੀ ਆ, ਕਹਿੰਦੀ ਮੈਂ ਤਾਂ ਮੰਜੇ ਚੋਂ ਡਿੱਗੀ।
ਫਿਰ
ਸਾਨੂੰ ਕਹਿੰਦੀ, ਮੈਨੂੰ ਤਾਂ ਚੱਕਰ ਆ ਗਿਆ, ਕਹਿੰਦੀ ਮੈਂ ਆਪਾਂ ਉਹ ਤਾਂ ਕਹਿੰਦੀ ਮੰਜੇ ਡਿੱਗੀ, ਹੁਣ ਕਹਿੰਦੀ ਖੜ ਜਾ ਵੇ, ਹੁਣ ਕਹਿੰਦੀ ਮੈਨੂੰ ਚੱਕਰ ਆ ਗਿਆ, ਕਹਿੰਦੀ ਉਹ ਕਰਦੀ ਦਾ, ਪਾ ਸੰਭਰਦੀ ਦਾ ਹੈ, ਡਿੱਗੀ ਮਨਿੰਦਰਾ ਮੇਜ਼ ਤੋਂ, ਸ਼ੀਸ਼ੇ ਸਾਫ਼ ਕਰਦੀ ਸੀ।
ਗੱਪ ਕਿੰਨੇ ਨਾਲ ਵੱਢਦੀ ਐ?
ਨਹੀਂ, ਝੂਠ ਤਾਂ ਵੱਢਦੀ ਐ ਕਿਰਨਾ, ਤੂੰ ਇਹ ਦੇਖ, ਜਿੰਨਾ ਝੂਠ ਵੱਢੂਗਾ ਉਨੀ ਗ੍ਰਹਿ ਹੁੰਦਾ ਘਰੇ। ਘਰੇ ਨਾ, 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 ਨਾ। ਓਨੀ ਗ੍ਰਹਿ ਹੁੰਦਾ ਹੈਗਾ।
ਕਰਦੇ ਕਰਦੇ ਮੇਰਾ ਕੀ
हम घर पर है।
क्या हो रहा है?
हम देख लो जी।
देख लो जी। क्या हो रहा है? सूट बना
ਤਾਂ ਸਾਡੇ ਨਾਲ ਸੰਪਰਕ ਕਰੋ।
ਸੈਂਟਰ ਖੋਲ ਰੱਖਿਆ ਸੀ। ਨਹੀਂ, ਸੈਂਟਰ ਤਾਂ ਮੈਂ ਬਥੇਰਾ ਖੋਲਿਆ, ਮੈਂ ਤਾਂ ਸੈਂਟਰ ਵਾਲਿਆਂ ਨੇ ਵੀ ਨਹੀਂ ਪੈਸੇ ਦਿੱਤੇ। ਸਿੱਖ ਸਿੱਖ ਕੇ ਆ ਗਈ।
1000 ਰੁਪਏ ਮਹੀਨਾ ਕਰਨਾ ਸੀ।
500 ਨਹੀਂ ਦਿੱਤਾ, 1000 ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਤਾਂ ਪਤਾ ਨਹੀਂ ਸੱਚੀ, ਮੈਂ ਤਾਂ ਕਰਮ ਹੀ ਹੌਲੇ ਨੇਗੇ, ਕਿੰਨਾ ਕਿਸੇ ਦਾ ਕਰ ਲੈ।
ਕਿੱਧਰ ਗਿਆ?
ਆ ਦੇਖੋ।
ਸਿਖਾ ਕੇ ਵੀ ਦੇਖ ਲਿਆ, ਕਿਸੇ ਨੇ ਉਹ ਨਹੀਂ ਪਾਇਆ ਹੈਗਾ। ਤਾਂ ਹੀ ਤਾਂ ਮੈਂ ਪਜਾਮਿਆਂ ਦਾ ਕੰਮ ਚਾਲੂ ਕਰਿਆ। ਖੜ ਜਾ ਵੇ।
ਲੋਕ ਆਈਏ।
ਮੁੰਡਾ ਹੁਣ ਸਕੂਲ ਲਾਉਣ ਲੱਗ ਜੇ। ਪਰ ਘਰ ਦੇ ਕੰਮ ਨਹੀਂ ਮੁੱਕਣ, ਗੱਲ ਤੋਂ ਬੰਦੇ ਬੰਦੇ ਚਾਹ ਕਰੋ ਭਾਈ, ਚਾਹ ਕਰੋ।
ਜਿਹਨੇ ਚਾਹ ਪੀਣੀ ਆਪੇ
ਇਹ ਭਾਬੀ ਦੇ ਲੌਕ ਕੀ ਹੈ?
ਨਾ, ਲੌਕ ਨਾ ਲਾ ਦੇ ਤੇਰੀ ਭਾਬੀ ਦੇ।
ਹਟ ਜਾ।
ਨਹੀਂ, ਮੈਂ ਵੀ ਟਰਾਈ ਕਰਦੀ।
ਜੀ ਹਾਂ, ਉਹ ਲੱਗ ਰਹੀਆਂ ਨੇ, ਪਤਾ ਨਹੀਂ ਕਿੱਥੇ ਲੱਗ ਰਹੀਆਂ ਨੇ ਦੋਏ ਮਾਵਾਂ ਧੀਆਂ।
ਕੌਣ?
ਜੱਗੇ ਕੀਆਂ। ਪਤਾ ਨਹੀਂ ਕਿੱਥੇ ਲੱਗ ਰਹੀਆਂ। ਹਾਂ, 5000 ਮਹੀਨੇ ਤੇ।
ਕੀ ਕਰਦੇ ਨੇ?
ਮੈਨੂੰ ਤਾਂ ਐਂ ਕਹਿੰਦੇ ਕੱਪੜਿਆਂ ਦੀ ਦੁਕਾਨ ਤੇ ਲੱਗਾਂਗੇ, ਫਿਰ ਉਹ ਤਾਂ ਲਹਿਰੇ ਕੰਨੀ ਜਾਂਦੀਆਂ ਨੇ। ਮੈਂ ਕਦੇ ਕਦੇ ਮੈਂ
ਕੱਪੜੇ ਵਾਲੇ ਬਰੇਟੇ ਲੱਗ ਗਏ, ਚਾਹੇ ਗਿਫਟ ਦੀ ਦੁਕਾਨ ਤੇ ਲੱਗ ਗਏ, 4000 ਬੰਦੇ ਨੇ ਮਹੀਨੇ ਦਾ।
ਬਰੇਟੇ ਲੱਗ ਨਹੀਂ ਸਕਦੇ।
ਕਿਉਂ?
ਉਹ ਕੁੜੀ ਨਹੀਂ ਮੰਗੀ ਹੋਈ ਹੈ ਬਹਾਦਰਪੁਰ।
ਅੱਛਾ।
ਫਿਰ ਔਖਾ ਜਿਹਾ ਹੋ ਜਾਂਦਾ, ਇੱਧਰੋਂ ਸਹੁਰਿਆਂ ਦਾ ਕੋਈ ਆ ਜੇ ਹਨਾ।
ਫਿਰ ਇਹ ਪ੍ਰੋਬਲਮ ਤੂੰ ਵੀ ਕਰੀ ਦੇਖ ਲਾਂਗੇ। ਉਹ ਮੁੰਡਾ ਤਾਂ ਰੋਜ਼ ਲੰਘਦਾ ਟੱਪਦਾ ਇੱਧਰ ਦੀ ਲਹਿਰੇ ਕਨੀ, ਮੈਂ ਡੇਲੀ ਦੇਖਦੀ ਆ।
ਲਹਿਰੇ ਕੰਨੀ ਜਾਂਦਾ?
ਇੱਧਰੋਂ ਮੋਟਰਸਾਈਕਲ ਤੇ ਆਉਂਦਾ ਹੁੰਦਾ। ਇੱਕ ਦਿਨ ਮੈਂ ਰਾਜੂ ਜੀ ਦੇ ਬਰੇਟੇ ਨਹੀਂ ਗਏ ਸੀ? ਸੂਟ ਮੋੜਨ ਗਏ ਸੀ ਤੇ ਸੂਟ ਲੈ ਕੇ ਆਏ, ਅਗਲੇ ਦਿਨ ਸੂਟ ਮੋੜ ਕੇ ਆਏ ਸੀ, ਮੋਟਰਸਾਈਕਲ ਤੇ ਆ ਗਏ।
ਕਿੱਧਰ ਜਾਂਦੇ?
ਅੱਗੇ ਅਸੀਂ ਉਹ ਪਰਲੇ ਆਲਮਪੁਰ ਵਾਲੇ ਰਾਹ ਕਨੀ ਮੋੜ ਤੇ ਦੇਖਿਆ, ਮੁੜਦਾ ਪਿਆ, ਫੇਰ ਨਹੀਂ ਜਾਂਦਾ ਹੋਣਾ।
ਕੀ ਪਤਾ।
ਉਹ ਫੋਟੋ ਖਿੱਚਣ ਲੱਗਿਆ ਹੋਇਆ ਸੀ, ਮੈਂ ਇੱਧਰ ਹੀ।
ਅਮਰਿੰਦਰ, ਇਹ ਯੂਟਿਊਬਰ ਹੈ, ਇਹਨੇ ਉਹ ਵੀ ਬਣਾਉਣੀਆਂ ਨੇਗੀਆਂ, ਤੈਂ ਉਹ ਬਣਾਉਂਦੀ ਹੁੰਦੀ ਐ ਤੇ ਵੱਡੇ ਨਾਲ ਵੀਡੀਓ ਕੀ, ਕਿਹੜੀ ਵੀਡੀਓ ਤੁਹਾਡੀ ਮਸ਼ਹੂਰ ਜ਼ਿਆਦਾ, ਕਿਹੜੀ ਚੱਲੀ ਹੈ ਤੁਹਾਡੀ ਵੀਡੀਓ?
ਵੀਡੀਓ। ਸਾਡੇ ਤਾਂ ਬਥੇਰੀਆਂ ਚੱਲਦੀਆਂ ਨੇ।
ਤੁਹਾਡੇ ਫਾਲੋਅਰ ਵਧੇ, ਉਹ ਸਬਸਕ੍ਰਾਈਬਰ?
ਸਬਸਕ੍ਰਾਈਬਰ 1000 ਦੇ ਲਗਭਗ ਬਣ ਗਏ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਚੈਨਲ ਨੂੰ?
ਸਾਨੂੰ 6-4 ਮਹੀਨੇ ਹੋ ਗਏ ਨਾ।
ਉਹਨੂੰ ਵੀ?
ਹੋਰ।
ਪਰ ਵਾਚ ਟਾਈਮ ਤਾਂ ਵੱਧ, ਇੱਕ ਗੱਲ ਹੈ, ਵਾਚ ਟਾਈਮ ਨਹੀਂ ਵੱਧਦਾ ਹੈਗਾ। ਜੇ ਵੱਡੀਆਂ ਵੀਡੀਓ ਪਾਵਾਂਗੇ, ਵਾਚ ਟਾਈਮ ਫੇਰ ਵਧੂਗਾ।
ਉਹ ਤਾਂ ਹੁਣ ਜੇ ਚੱਲਿਆ ਸੀ ਕੰਮ।
ਅਰੇ ਸਾਰੀ ਦੁਨੀਆ ਨੂੰ ਐਡੇ ਐਡੇ ਇੰਨੇ ਇੰਨੇ ਉਹ ਵਿਊ ਮਿਲ ਜਾਂਦੇ ਨੇ, ਆਪਾਂ ਨੂੰ ਕਾਹਤੋਂ ਨੀ ਕੋਈ ਦੇਖਦਾ?
ਟਾਈਮ ਲੱਗਦਾ।
ਹੈਂ?
ਟਾਈਮ ਲੱਗਦਾ ਥੋੜਾ ਜਿਹਾ।